ਦੇਖ ਲਿਓ, ਤੁਹਾਨੂੰ ਬਦਲਾ ਲੈਣਾ ਈ ਤੁਹਾਨੂੰ।
ਇਹ ਤੇਰੀ ਔਕਾਤ ਹੈਗੀ? ਨਹੀਂ, ਫਿਰ ਇਹ ਕਿਉਂ ਬਕਵਾਸ ਕਰਦੀ? ਬਦਲੇ ਲੈਣੇ, ਬਦਲੇ ਲੈਣੇ। ਤੁਸੀਂ ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਫੇਰ। ਆਹ ਤੇ ਗਾਲਾਂ ਕੱਢਦੀ।
ਪੰਗਾ ਪਾ ਲਿਆ।
ਗਾਲਾਂ ਕੱਢਦੀ ਆ।
ਤੇ ਦੇਖੋ ਕਿੱਦਾਂ ਗਾਣੇ ਕਿਹਨੇ ਲਗਾਇਆ ਹੋਇਆ। ਇਹ ਗੋਲਡੀ, ਗੋਲਡੀ, ਇਹ ਤਾਂ ਦੇਖ ਲੈ, ਆਸੇ ਪਾਸੇ ਵੀ ਕੋਈ ਰਹਿੰਦਾ ਆ। ਇੰਨਾ ਤਾਂ ਦੇਖ ਲੈ, ਕੋਈ ਆਸੇ ਪਾਸੇ ਰਹਿੰਦਾ, ਬੱਚੇ ਉਹਨਾਂ ਦੇ ਪੜ੍ਹਦੇ ਪਏ ਆ। ਹੈਂ, ਤੂੰ ਇੰਨਾ ਸ਼ੋਰ ਮਚਾਇਆ ਆ।
ਨਹੀਂ, ਨਹੀਂ।
ਓ ਭਈਆ, ਮਾਰ ਨਾ।
ਅਸੀਂ ਤੁਹਾਨੂੰ ਮਾਰਨੇ ਨੂੰ ਨਹੀਂ ਕਹਿੰਦੇ, ਆਪਾਂ ਤੈਨੂੰ ਕਹਿੰਦੇ ਉਹ ਕੁੜੀ, ਇਹ ਤਾਂ ਹੱਥੋਂ ਪਾਈ ਤੇ ਆ ਗਈ। ਕੱਲ੍ਹ ਨੂੰ ਏਦਾਂ ਸਾਡੇ ਤੇ ਇਲਜ਼ਾਮ ਲਾਉਂਦੀ ਇਹ। ਹੈਂ? ਇਹ ਤਾਂ ਹੱਥੋਂ ਪਾਈ ਤੇ ਉੱਤਰ ਆਈ ਸਾਡੇ ਨਾਲ।
ਮੈਂ ਸਰ ਪਿਆਰ ਨਾਲ ਕਿਹਾ ਇਹਨੂੰ ਇੱਕ।
ਦੀਦੀ, ਇਹਨੂੰ ਕੁਛ ਨਹੀਂ ਕਿਹਾ, ਇਹਨੂੰ ਇਹ ਕਿਹਾ ਕਿ ਗਾਣੇ ਕਰ ਲਾ।
ਸਮਝਾਓ ਨਾ, ਡੰਡੇ ਨਾਲ ਨਹੀਂ।
ਉਹ ਇਹਨਾਂ ਦੀ ਸਿਰਦਰਦੀ, ਡੰਡੇ ਨਾਲ ਸਮਝਾਉਣਾ, ਕਿੱਦਾਂ ਸਮਝਾਉਣਾ ਇਹਨਾਂ ਨੇ? ਤੁਸੀਂ ਬੰਦੇ ਲੈ ਕੇ ਇੱਧਰ ਆਓ ਇਕੱਠੇ ਹੋ ਕੇ।
ਮੈਂ ਨਹੀਂ ਚੱਕਦੇ ਪਏ। ਤੂੰ ਲਾ ਲਾ ਆਪਣੇ ਤੋਂ।
ਤੂੰ ਕਾਕੇ ਨੂੰ ਕਹਿ ਬੁਲਾ ਕੇ ਲੈ ਕੇ ਆ ਉਹਨਾਂ ਨੂੰ ਜਰਾ। ਨਹੀਂ, ਇਹ ਧੱਕਾ ਤੈਨੂੰ ਧੱਕਾ ਦੇਣ ਲੱਗ ਗਈ।
ਧੱਕਾ ਮੇਰੀ ਆਹ ਸੰਗੀ ਤੋੜ ਦਿੱਤੀ ਆ।
ਹਾਂ।
ਦੇਖ ਲਿਓ, ਤੁਹਾਨੂੰ ਬਦਲਾ ਲੈਣਾ ਈ।